Bhai Sarbhjit Singh ji Khalsa, ਜੋ ਕਿ ਅੱਜ ਹਰੇਕ ਜ਼ਬਾਨ ਤੇ ਹਲਕਾ ਫਰੀਦਕੋਟ ਦੇ ਜੇ ਲੋਕਾਂ ਦੀ ਗੱਲ ਕਰ ਲਈਏ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਲੋਕ ਆਪ ਮੁਹਾਰੇ ਜੁੜ ਰਹੇ ਨੇ। ਕੱਲ੍ਹ ਜਿਹੜਾ ਰੋਡ ਸ਼ੋਅ ਰੱਖਿਆ ਗਿਆ ਸੀ ਮੋਗਾ ਦੇ ਕੁਝ ਪਿੰਡਾਂ ਦਾ, ਅੱਜ ਹੈਗਾ ਸੀਗਾ ਨਿਹਾਲ ਸਿੰਘ ਵਾਲਾ ਦੇ ਕੁਝ ਪਿੰਡਾਂ ਦਾ। ਤੇ ਜੋ ਅੱਜ ਜਿਹੜਾ ਰੋਡ ਸ਼ੋਅ ਆ ਬਾਘੇ ਪੁਰਾਣੇ ਪਹੁੰਚਿਆ, ਕੁਝ ਨੌਜਵਾਨ ਸਾਡੇ ਨਾਲ ਹਾਜ਼ਰ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ?
ਅਮਨਦੀਪ ਸਿੰਘ ਜੀ, ਹਲਕਾ ਰਾਮਪੁਰਾ ਫੂਲ, ਪਿੰਡ ਹਮੀਰਗੜ੍ਹ
ਜੀ। ਕੀ ਕਹਿਣਾ ਚਾਹੋਗੇ ਭਾਈ ਸਾਹਿਬ ਦੇ ਹੱਕ 'ਚ?
ਦੇਖੋ, ਭਾਈ ਸਾਹਿਬ ਦੇ ਹੱਕ 'ਚ ਤਾਂ ਇਹੀ ਕਹਿੰਦੇ ਆ ਵੀ ਦੇਖੋ, ਸੱਤਰ ਪਝੱਤਰ ਸਾਲ ਹੋ ਗਏ ਆਪਾਂ ਨੂੰ ਵੋਟਾਂ ਪਾਉਂਦੇ ਨੂੰ। ਆਮ ਆਦਮੀ ਪਾਰਟੀ ਨੇ ਨਾਅਰਾ ਦਿੱਤਾ ਸੀ, ਉਹ ਠੱਗ ਕੇ ਲੈ ਗਏ ਸੀਗੇ। ਦੇਖੋ, ਦੋ ਸਾਲ ਢਾਈ ਸਾਲ ਬਾਅਦ ਵੋਟਾਂ ਫੇਰ ਆ ਜਾਂਦੀਆਂ, ਜਿਹਦਾ ਜਿੱਥੇ ਮਨ ਕਰਦਾ ਉੱਥੇ ਪਾ ਲਓ, ਠੀਕ ਹੈ। ਪਰ ਇਸ ਵਾਰ ਇਹ ਸ਼ਹੀਦ ਪਰਿਵਾਰ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ। ਹਾਂ,
ਕਿਵੇਂ ਲੱਗਦਾ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ, ਪੈਸੇ ਵਾਲੀਆਂ ਪਾਰਟੀਆਂ ਨੇ ਉਹ, ਹਨਾ, ਬੋਲਬਾਲਾ ਵੀ ਆ, ਸਰਕਾਰ ਵੀ ਆ, ਤੇ ਕਿਵੇਂ ਲੱਗਦਾ ਵੀ ਕਿ ਮੁਕਾਬਲਾ ਕਿਵੇਂ ਹੋਊਗਾ ਉਹਨਾਂ ਦਾ?
ਮੁਕਾਬਲਾ ਇੱਕ ਨੰਬਰ ਤੇ ਸਰਬਜੀਤ ਸਿੰਘ ਆ। ਤੇ ਮੈਂ ਕਰਮਜੀਤ ਅਨਮੋਲ ਜੀ ਨੂੰ ਇੱਕ ਬੇਨਤੀ ਕਰਦਾ, ਉਹਨਾਂ ਨੂੰ ਇਹ ਬੇਨਤੀ ਆ ਵੀ ਜੂਰੀ ਵਾਲਾ ਗੱਟਾ ਲੈ ਲੈਣ ਤੇ ਆਪਦੇ ਲੀੜੇ ਪਾ ਕੇ ਦਰਖਤ ਤਾਂ ਉਡੰਤਰ ਹੋਣ, ਵੋਟ ਪਾਟ ਨਹੀਂ ਮਿਲਦੀ ਵੀ ਲੈ ਕੇ ਰਸੋਈ ਜਦੋਂ ਬਣਾ ਲੂਗਾ, ਜੂਰੀ ਵਾਲੇ ਗੱਟੇ 'ਚ ਪਾ ਲੇ ਬਸ। ਇਹ ਤੇ ਇੱਕ ਇੱਕ ਗੱਲ ਮੇਰੀ ਹੋਰ ਨੋਟ ਕਰ ਲਈ, ਇਹ ਜਿਹੇ ਲੋਕਾਂ ਨੇ ਉਹਦੇ ਪੈਰ ਬਚਾਉਣੇ ਆ। ਫਰੀਦਕੋਟ 'ਚ ਕਿਤੇ ਸਕੀਰੀ ਵੀ ਨਹੀਂ ਪਾਊਗਾ ਹਲਕੇ 'ਚ, ਵੀ ਉੱਥੇ ਨਾ ਜਾਵੇ, ਉਹ ਮੰਜੀ ਠੋਕ ਦਿੰਦੇ ਫਰੀਦਕੋਟ ਵਾਲੇ, ਕੋਈ ਪੁੱਤ ਧੀ ਦੀ ਸਕੀਰ ਵੀ ਨਹੀਂ ਪਾਉਂਦਾ। ਤੁਹਾਨੂੰ ਇਹ ਤਾਂ ਗੱਲ ਦੱਸਤੀ।
ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਕਰਮਜੀਤ ਨੂੰ ਕਿ ਉਹ ਨਹੀਂ ਇੱਥੋਂ ਵੋਟਾਂ ਪੈਂਦੀਆਂ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ, ਭਾਈ ਵਡਾਲਾ ਜੀ ਨੇ ਵੀ ਕੀਤਾ, ਕੀ ਕਹਿਣਾ ਚਾਹੋਗੇ? ਉਹ ਸਿੱਖ ਕੌਮ ਦੇ ਨੁਮਾਇੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਸ ਵਿੱਚ ਇਸ ਮਸਲੇ ਤੇ ਮੇਰਾ ਨੋ ਕਮੈਂਟ ਆ, ਪਰ ਮੈਂ ਇੱਕ ਗੱਲ ਦੱਸਦਾ, ਮੈਂ ਹਲਕਾ ਰਾਮਪੁਰਾ ਫੂਲ ਤੋਂ ਆ। ਜਿਸ ਟਾਈਮ ਆਮ ਆਦਮੀ ਦੀ ਹਵਾ ਸੀ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਈਆਂ, ਸਰਦਾਰ ਸਿਕੰਦਰ ਸਿੰਘ ਮਲੂਕਾ ਨਾਲ ਹੁੰਦੇ ਸੀਗੇ। ਉਦੋਂ ਅਸੀਂ ਵੀ ਇੱਕ ਟੀਵੀ ਇਹ ਲਾਉਂਦੇ ਹੁੰਦੇ ਸੀਗੇ ਵੀ ਜਿੰਨੀ ਵੋਟ ਕਾਂਗੜ ਸਾਹਿਬ ਦੀ ਟੁੱਟੂਗੀ ਤੇ ਜੇ ਉਹ ਝਾੜੂ ਨਾਲ ਘੱਟ ਜਾਂਦੀ ਤਾਂ ਸਾਡੇ ਨਾਲ ਵੱਧ ਆਉਂਦੀ ਆ, ਤਾਂ ਅਸੀਂ ਜਿੱਤਾਂਗੇ। ਮਤਲਬ ਹੁਣ ਤਾਂ ਪਤਾ ਕੀ ਆ, ਹੁਣ ਲੋਕਾਂ ਦਾ ਮੁਕਾਬਲਾ ਇੱਕ ਤਰਫਾ ਹੋ ਗਿਆ, ਕਿਉਂਕਿ ਸਾਨੂੰ ਵੀ ਬਹੁਤ ਉਮੀਦ ਵੱਡੀ ਸੀ ਵੀ ਅਸੀਂ ਪੰਜ ਸੱਤ ਹਜ਼ਾਰ ਤੇ ਉਦੋਂ ਜਿੱਤਾਂਗੇ, ਪਰ ਮੁਕਾਬਲਾ ਉਲਟਾ ਗਿਆ। ਹੁਣ ਇੱਥੇ ਭਲਾ ਕੋਈ ਹੋਰ ਹੋਰ ਦੋ ਬੰਦੇ ਆਗੂ ਹੋਰ ਖੜੇ ਹੋ ਜਾਣ, ਹੁਣ ਤਾਂ ਖਾਲਸਾ ਜੀ ਦਾ ਬੋਲਬਾਲਾ ਬਹੁਤ ਵੱਡਾ ਹੋ ਗਿਆ। ਦੇਖੋ ਜੀ, ਸੌ ਸੌ ਦੇ ਵਿੱਚੋਂ ਜੇ ਸੌ ਵੋਟ ਪੈਂਦੀ ਆ ਤਾਂ ਨੱਬੇ ਵੋਟਾਂ ਇਹਨਾਂ ਦੀਆਂ ਪੇਂਡੂ, ਦਸ ਦਸ ਵੋਟਾਂ ਪੋਲੀਟੀਕਲ ਬੰਦੇ।
ਨਹੀਂ, ਸਿੱਖ ਸਿੱਖ ਹੋਣ ਦੇ ਨਾਮ ਤੇ ਲੱਗਦਾ ਤਾਂ ਸੀਗਾ ਕਿ ਉਹਨਾਂ ਨੂੰ ਇੱਕ ਹੋਣਾ ਚਾਹੀਦਾ ਸੀ।
ਇਹ ਬਹੁਤ ਵੱਡੀ ਗੱਲ ਆ,
ਜਿਵੇਂ ਕਲਾਕਾਰ ਇੱਕ ਹੋ ਗਏ ਆ, ਕਲਾਕਾਰ ਦੇ ਮਗਰ ਕਲਾਕਾਰ ਆ ਰਹੇ ਨੇ, ਉਹ ਚੀਜ਼ ਹੋਣੀ ਚਾਹੀਦੀ ਸੀ ਕਿ ਨਹੀਂ?
ਬਿਲਕੁਲ ਹੋਣੀ ਚਾਹੀਦੀ ਸੀ। ਬਈ ਕੀ ਪਰਮਾਤਮਾ ਦੀ ਕਿਰਪਾ ਜੀ। ਚਲੋ ਥੋੜੇ ਦੇਖੋ, ਹਰ ਇੱਕ ਸਟੇਟ ਦੇ ਵਿੱਚ ਕੋਈ ਨਾ ਕੋਈ ਇੰਨੇ ਕੁ ਤਾਂ ਹੁੰਦੇ ਹੀ ਆ, ਮਤਲਬ ਤੋਂ ਦੋ ਚਾਰ ਇੱਧਰ ਉੱਧਰ ਤਾਂ ਹੁੰਦੇ ਹੁੰਦੇ ਆ। ਪਰਮਾਤਮਾ ਦੀ ਕਿਰਪਾ ਗਈ, ਦੇਖੋ ਉਹਨਾਂ ਦਾ ਅਹਿਸਾਨ ਬਹੁਤ ਵੱਡਾ। ਮੈਂ ਯਾਰ ਪੰਡਤ ਹਾਂਗਾ, ਠੀਕ ਆ, ਮੈਨੂੰ ਕੋਈ ਦੁੱਖ ਨਹੀਂਗਾ ਇਹ ਗੱਲ ਦਾ ਕਹਿਣ ਤੇ ਵੀ ਦੇਖੋ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਆ, ਕਿਉਂਕਿ ਜੇ ਮੰਨ ਲਓ ਤੁਹਾਡਾ ਘੱਟ ਘੁਟਾ ਜੇ, ਤੁਸੀਂ ਕੀ ਕਰੋਗੇ? ਇਹ ਸਾਡਾ ਸਿੱਖਾਂ ਦਾ ਸਿਰਮੌਰ ਸੰਸਥਾ ਸੀ, ਜਿੱਥੇ ਉਹ ਜਿੱਥੇ ਉਹ ਬੰਦੇ ਨੇ, ਜਿਹੜਾ ਬੰਦੇ ਦੀ ਨੱਬੇ ਹਜ਼ਾਰ ਤਨਖਾਹ ਤੇ ਉਹ ਉਸ ਟਾਈਮ ਸ਼ਹਿਰੀ ਪ੍ਰਾਪਰਟੀ ਅੱਸੀ ਹਜ਼ਾਰ ਨੂੰ ਸੀ, ਉਹ ਬੰਦਾ ਕੁਝ ਵੀ ਕਰ ਸਕਦਾ ਸੀਗਾ। ਜੇ ਹੁਣ ਮੇਰੇ ਘਰ ਕੋਈ ਘਰ ਨੂੰ ਢਾਊਗਾ ਟਾਈਮ ਪਾ ਕੇ, ਮੈਂ ਮੈਂ ਕਿਹੜਾ ਕਿਸੇ ਨੂੰ ਬਖਸ਼ੂੰਗਾ? ਦੇਖੋ ਇਹ ਧੱਕਾ ਜੇ ਕਈ ਕਈ ਬੰਦੇ ਕਹਿ ਦਿੰਦੇ ਆ ਯਾਰ ਉਹ ਇੰਦਰਾ ਦੇ ਨਾਲ ਸੀ, ਉਹਨੇ ਗਦਾਰੀ ਕੀਤੀ। ਗਦਾਰੀ ਨਹੀਂ ਕੀਤੀ। ਜਦੋਂ ਕੋਈ ਮੇਰਾ ਘਰ ਢਾਹ ਕੇ ਜਾਊਗਾ, ਜਦੋਂ ਮੈਂ ਲੋਟ ਲੱਗਿਆ ਠੋਕੂੰਗਾ ਉਹਨੂੰ।
ਉਹਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ। ਬੱਚਾ ਜਿਹੜਾ ਸਰਬਜੀਤ ਸਿੰਘ ਛੇ ਸਾਲ ਦਾ ਸੀ ਉਦੋਂ।
ਸਰਬਜੀਤ ਸਿੰਘ ਦੇ ਘਰ ਵਾਲੀ ਇੱਕ ਦਿਨ ਬੋਲ ਰਹੀ ਸੀ ਵਿਚਾਰੀ, ਕਹਿ ਰਹੀ ਸੀ ਵੀ ਅਸੀਂ ਮੋਟਰਾਂ ਤੇ ਵੀ ਉਹਨਾਂ ਨੇ ਟਾਈਮ ਪਾਸ ਕੀਤਾ। ਉਹ ਕਿੱਡੀ ਵੱਡੀ ਗੱਲ ਆ ਗਈ। ਦੇਖੋ ਇੱਕ ਇੱਕ ਮਾੜਾ ਅਨਸਰ ਪਿੰਡ ਦੇ ਵਿੱਚ ਹੋਵੇ, ਜੇ ਉਹਨੂੰ ਕੋਈ ਪੁਲਿਸ ਪਾਰਟੀ ਫੜਨ ਲੱਗ ਜਾਏ, ਉਹਨੂੰ ਕੋਈ ਘਰੇ ਨਹੀਂ ਵਾੜਦਾ। ਤੇ ਉਹ ਬੰਦਿਆਂ ਨੇ ਕਿੱਡਾ ਪ੍ਰਧਾਨ ਮੰਤਰੀ ਦਾ ਪੰਗਾ ਲਿਆ ਸੀ, ਉਹਨਾਂ ਨੂੰ ਕੌਣ ਵਾੜਦਾ ਸੀ? ਵਿਚਾਰਿਆਂ ਨੇ ਮੋਟਰ ਤੇ ਬਹਿ ਬਹਿ ਰਾਤਾਂ ਕੱਢੀਆਂ ਯਾਰ। ਉਹਨਾਂ ਉਹ ਉਹ ਟਾਈਮ ਤਾਂ ਉਹ ਹੀ ਜਾਣਦੇ ਵਿਚਾਰੇ, ਆਪਾਂ ਨਹੀਂ ਜਾਣਦੇ। ਪਰ ਉਹ ਜਦੋਂ ਉਹਨੇ ਗੱਲਾਂ ਸੁਣ ਕੇ ਇੱਥੋਂ ਦਰਦ ਹੁੰਦਾ ਨਿਕਲਦਾ ਵੀ ਯਾਰ ਬਹੁਤ ਵੱਡੀ ਕੁਰਬਾਨੀ ਸੀਗੀ। ਤੇ ਯਾਰ ਆਪਾਂ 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 ਨੂੰ ਹੋਰ ਦੇਖੋ ਇੱਕ ਵੋਟ ਹੀ ਪਾ ਸਕਦੇ ਆ, ਹੋਰ ਆਪਾਂ ਨੂੰ ਵਿਚਾਰੇ ਨੂੰ ਕੀ ਦੇ ਸਕਦੇ ਆ? ਉਹਨਾਂ ਨੇ ਉਹਨਾਂ ਦਾ ਕਰਜ਼ਾ ਤਾਂ ਆਪਣੇ ਬਹੁਤ ਸਾਰਾ ਪੰਜਾਬ ਦੇ ਉੱਤੇ ਆ ਯਾਰ। ਜਿੱਤ ਕੇ ਭਲਾ ਡੱਕਾ ਨਾ ਕਰੇ, ਪਰ ਉਹ ਉਹਦੀ ਕੁਰਬਾਨੀ ਦਾ ਮੁੱਲ ਐਤਕੀ ਮੋੜਾਂਗੇ ਕੁਛ ਹੋ ਜੀ।
ਆਪ ਮੁਹਾਰੇ ਜਿਹੜੇ ਲੋਕ ਤੁਰੇ ਹੋਏ ਨੇ ਪਿੰਡਾਂ ਦੇ ਵਿੱਚੋਂ।
ਆਪ ਮਾਰੇ ਆਪ ਮਾਰੇ ਆਏ ਆ, ਆਪ ਮਾਰੇ ਆ ਪਿੰਡ ਚੋਂ ਆਪ ਮਾਰੇ ਆ। ਮੈਂ ਇੱਕ ਤੁਹਾਨੂੰ ਵੱਡੀ ਗੱਲ ਹੋਰ ਵੀ ਦੱਸ ਦਿੰਦਾ, ਕਈ ਬੰਦੇ ਨਾ ਵਿਚਾਰੇ ਜਿਹੜੇ ਹੁਣ ਇਸ ਮੌਜੂਦਾ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੇ ਬੰਦੇ ਵੀ ਮਜਬੂਰ ਹੋਏ ਬੈਠੇ ਹੈਗੇ। ਜਾਂਦੇ ਜ਼ਰੂਰ ਇਕੱਠ 'ਚ ਆ, ਪਰ ਵੋਟ ਉਹ ਵੀ ਇੱਧਰ ਹੀ ਪਾਉਣਗੇ, ਕਿਉਂਕਿ ਉਹਨਾਂ ਨੂੰ ਕੋਈ ਮਸਲਾ ਹੁੰਦਾ, ਕਿਸੇ ਦੀ ਤਕਸੀਮ ਦਾ ਰੁਕਿਆ ਵਾ, ਕਿਸੇ ਨੇ ਮੈਂਬਰ ਬਣਨਾ, ਕਿਸੇ ਨੇ ਸਰਪੰਚ ਬਣਨਾ। ਪਰ ਉਹ ਉਹ ਵੀ ਇਹ ਗੱਲ ਕਹਿਣ ਲੱਗੇ ਵੀ ਯਾਰ ਦੇਖੋ ਬਾਈ ਜੀ ਸਾਨੂੰ ਪੰਚਾਇਤ ਦੀਆਂ ਵੋਟਾਂ ਦੇ ਦਿਓ, ਪਰ ਹੁਣ ਜਿੱਥੇ ਮਰਜ਼ੀ ਪਾਲੋ, ਹੁਣ ਉਹ ਵੀ ਲੜਨੋਂ ਹਟ ਗਏ ਸਾਡੇ ਨਾਲ।
ਓਕੇ ਓਕੇ ਕਹਿਣ ਦਾ ਮਤਲਬ ਮੌਜੂਦਾ ਪਾਰਟੀ ਤੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰ ਰਹੇ ਹੋ।
ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਦੇ ਜਿਹੜੇ ਨੁਮਾਇੰਦੇ ਸੀ, ਜਿਹੜਾ ਕੋਈ ਮੈਂਬਰ ਸਰਪੰਚ ਬਣਨਾ ਚਾਹੁੰਦਾ ਜਾਂ ਕੋਈ ਬਲਾਕ ਸੰਮਤੀ ਮੈਂਬਰ ਬਣਨਾ ਚਾਹੁੰਦਾ, ਜ਼ਿਲ੍ਹਾ ਪ੍ਰੀਸ਼ਦ ਬਣਨਾ ਚਾਹੁੰਦਾ, ਉਹਨਾਂ ਨੇ ਵੀ ਇਹ ਹੱਥ ਖੜੇ ਕਰਤੇ ਵੀ ਬਾਈ ਜੀ ਹੁਣ ਤਾਂ ਇਹ ਲਹਿਰ ਸੀਗੀ, ਅਸੀਂ ਬਲਕਾਰ, ਜਿਵੇਂ ਸਾਡਾ ਹਲਕਾ ਰਾਮਪੁਰਾ ਫੂਲ ਆ, ਸਾਡੇ ਪਿੰਡ ਦੇ ਨੁਮਾਇੰਦੇ ਕਹਿਣ ਲੱਗੇ ਵੀ ਅਸੀਂ ਬਲਕਾਰ ਨੂੰ ਇਹ ਗੱਲ ਕਹਿਣਾ ਕਿ ਇਹ ਲਹਿਰ ਸੀਗੀ, ਜਦੋਂ ਤੁਹਾਡੀ ਲਹਿਰ 'ਚ ਬਾਨਵੇਂ ਜਿੱਤ ਗਏ ਤੇ ਸਰਬਜੀਤ ਖਾਲਸਾ ਤਾਂ ਇਕੱਲਾ ਹੀ ਸੀ। ਹੁਣ ਉਹ ਵੀ ਹੱਥ ਜੋੜਨ ਲੱਗੇ ਵੀ ਬਾਈ ਸਾਨੂੰ ਪੰਚਾਇਤ ਵਾਲੀਆਂ ਵੋਟਾਂ ਦੇ ਦਿਓ ਤੇ ਯਾਰ ਤੁਸੀਂ ਜਿੱਥੇ ਮਰਜ਼ੀ ਪਾ ਲਓ। ਇਹ ਹਾਲਾਤ ਹੋ ਗਏ ਪਿੰਡਾਂ ਦੇ। ਹਾਂ, ਮੁਕਾਬਲਾ ਤਾਂ ਬਾਈ ਜੀ ਰਿਹਾ ਹੀ ਨਹੀਂਗਾ।
ਲੱਗਦਾ ਕਿ ਮੁਕਾਬਲਾ ਹੁਣ ਰਿਹਾ ਨਹੀਂ।
ਨਹੀਂ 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 ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਯਾਰ, ਮੁਕਾਬਲਾ ਤਾਂ ਮੁਕਾਬਲੇ ਤੋਂ ਵੀ ਪਰਾਂ ਕੰਮ। ਹੁਣ ਤਾਂ ਇਹ ਗੱਲ ਇਹ ਰਹਿ ਗਈ ਵੀ ਖਡੂਰ ਸਾਹਿਬ ਤੇ ਕਿੰਨੀ ਲੀਡ ਆ ਤੇ ਇੱਥੇ ਕਿੰਨੀ ਲੀਡ ਆ। ਲੀਡ ਦਾ ਮਸਲਾ ਰਹਿ ਗਿਆ, ਮੁਕਾਬਲਾ ਤਾਂ ਬਹੁਤ ਦੂਰ ਹੋ ਗਿਆ।
ਜਿਸ ਤਰ੍ਹਾਂ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਰੋਡ ਸ਼ੋਅ ਦੇ ਦੌਰਾਨ ਜਿਹੜੇ ਆਪ ਮੁਹਾਰੇ ਲੋਕ ਤੁਰੇ ਹੋਏ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਤਾਂ ਇਹ ਦੇਖਣਾ ਹੋਵੇਗਾ ਕਿ ਰੀੜ ਕਿੰਨੀ ਪੈਂਦੀ ਹੈ, ਵੋਟ ਵੱਧ ਤੋਂ ਵੱਧ ਕਿੰਨੀ ਪੈਂਦੀ ਹੈ। ਤੇ ਬਾਕੀ ਹੋਰ ਵੀ ਜਿਸ ਤਰ੍ਹਾਂ ਗੱਲਬਾਤ ਕਰਾਂਗੇ ਨੌਜਵਾਨਾਂ ਦੇ ਨਾਲ, ਨਾਲ ਦੀ ਨਾਲ ਲਈ ਚੱਲਦੇ ਹਾਂ।
ਸਤਿ ਸ੍ਰੀ ਅਕਾਲ। Bhai Sarbhjit Singh ji ਖਾਲਸਾ ਜਿੰਦਾਬਾਦ, ਜਿੰਦਾਬਾਦ।
Bhai Sarbhjit Singh ji Khalsa.
ਕਾਫਲਾ ਰੋਡੇ ਦੇ ਵਿੱਚ ਪਹੁੰਚਿਆ, ਜਿੱਥੇ ਸੰਗਤ ਵੱਲੋਂ ਲੰਗਰ ਵੀ ਲਾਇਆ ਗਿਆ ਹੈਗਾ। ਕਾਫੀ ਉਤਸ਼ਾਹ ਦੇਖਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ ਕਾਫੀ ਜਿਹੜਾ ਤਾਦਾਦ ਦੇ ਵਿੱਚ ਵੱਡਾ ਜਿਹੜਾ ਜਾਮ ਲੱਗਾ ਹੋਇਆ ਰੋਡ ਸ਼ੋਅ ਦਾ। ਸੋ ਸਾਡੇ ਨਾਲ ਕੁਝ ਸੰਗਤ ਹਾਜ਼ਰ ਆ, ਗੱਲਬਾਤ ਕਰਦੇ ਆ। ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ ਦੇ ਹੱਕ 'ਚ?
ਅ, ਬਾਈ ਜੀ, ਭਾਈ ਸਾਹਿਬ ਦੇ ਹੱਕ ਦੇ ਵਿੱਚ ਜਿਹੜੀ ਆਪਾਂ ਹਵਾ ਨਹੀਂ ਕਹਿ ਸਕਦੇ, ਹਨੇਰੀ ਚੱਲੀ ਹੋਈ ਹੈ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਵਲਵਲੇ ਹੈ। ਲੋਕ ਅੱਜ ਪੰਥ ਦੇ ਨਾਲ ਖੜੇ ਹੈ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਬਹੁਤ ਚਿਰਾਂ ਦੇ ਇਹ ਵਲਵਲੇ ਸੀਗੇ ਕਿ ਕੋਈ ਧਰਮੀ ਰਾਜਾ ਰਾਜ ਕਰੇ ਤੇ ਪਰਜਾ ਸੁਖੀ ਵਸੇ। ਸੋ ਅੱਜ ਉਹ ਸਮਾਂ ਆ ਗਿਆ, ਜਿੰਨੇ ਵੀ ਆਜ਼ਾਦ ਉਮੀਦਵਾਰ ਖੜੇ ਹੈ, ਪੰਥ ਪੱਖੀ ਉਮੀਦਵਾਰ ਖੜੇ ਹੈ, ਉਹਨਾਂ ਤੋਂ ਲੋਕਾਂ ਨੂੰ ਪੂਰੀ ਉਮੀਦ ਹੈ। ਸੋ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਸਰਦਾਰ ਬੇਅੰਤ ਸਿੰਘ ਜੀ ਖਾਲਸਾ, ਜੋ ਸ਼ਹੀਦ ਬੇਅੰਤ ਸਿੰਘ ਜੀ ਖਾਲਸਾ ਹੈ, ਉਹਨਾਂ ਦੇ ਸੁਪੁੱਤਰ ਹਨ, ਉਹਨਾਂ ਨੂੰ ਵੱਡੀ ਲੀਡ ਲੀਡ ਨਾਲ ਜਿਤਾਉਣ ਵਾਸਤੇ ਲੋਕਾਂ ਨੇ ਆਪਣਾ ਮਨ ਬਣਾਇਆ ਹੋਇਆ ਹੈ।
ਸੋ ਹੋਰ ਵੀ ਸੰਗਤਾਂ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ?
ਗੁਰਮੇਲ ਸਿੰਘ, ਪਿੰਡ ਲੰਡੇ ਜੀ।
ਕੀ ਕਹਿਣਾ ਚਾਹੋਗੇ ਜੀ ਭਾਈ ਸਾਹਿਬ ਦੇ ਹੱਕ 'ਚ ਇੱਥੇ?
ਅਸੀਂ ਭਾਈ ਸਾਹਿਬ ਦੇ ਹੱਕ ਦੇ ਵਿੱਚ ਸਾਰੇ ਖਲਕਤ ਹੀ ਪਹੁੰਚਣ ਭੁਗਤ ਰਹੀ। ਹੁਣ ਹਵਾ ਹੀ ਬਦਲ ਗਈ, ਚਾਰ ਦਿਨ ਹੋ ਗਏ।
ਮੁਕਾਬਲਾ ਮੰਨਦੇ ਹੋ ਕਿਸੇ ਨਾਲ?
ਪਰ ਕਿਹੜਾ ਮੁਕਾਬਲਾ ਮਕੂਬਲਾ ਖਤਮ ਕਰਤੇ ਖਡੂਰ ਸਾਹਿਬ ਤੋਂ ਦੂਜੇ ਨੰਬਰ ਤੇ।
ਅੱਛਾ ਜੀ।
ਆਹ ਜਿਹੜੀਆਂ ਵੋਟਾਂ ਪੈਣੀਆਂ, ਪਹਿਲਾਂ ਨਹੀਂ ਸੀ ਪਤਾ ਲੋਕਾਂ ਨੂੰ, ਅਸੀਂ ਵੀ ਨਹੀਂ ਚਾਹੁੰਦੇ, ਪਰ ਹੁਣ ਤਾਂ ਦੋਵਾਂ ਚੋਹਾਂ ਦੇ ਵਿੱਚ ਕੰਮ ਹੀ ਖੇਡ ਹੋਰ ਹੀ ਬਣ ਗਈ।
ਹਾਂ, ਹੁਣ ਲੱਗਦਾ ਵੀ ਹੋ ਕਿਸੇ ਨਾਲ।
ਮੈਂ ਨਾ ਲੱਖਾਂ ਦੀ ਗਿਣਤੀ ਤੇ ਘੱਟੋ ਘੱਟ ਦੋ ਲੱਖ ਦੀ ਗਿਣਤੀ ਤੇ ਸਰਬਜੀਤ ਸਿੰਘ ਖਾਲਸਾ ਜਿੱਤਣਗੇ ਇੱਥੇ। ਕਿਉਂ ਅਸੀਂ ਵੀ, ਸਾਡਾ ਵੀ ਤਜਰਬਾ ਬਹੁਤ ਚਿਰ ਦੇ ਲੋਕਾਂ ਚੋਣਾਂ ਵੋਟਾਂ ਚ।
ਇਹ ਤੋਂ ਪਹਿਲਾਂ ਕਿਹੜੀ ਪਾਰਟੀ ਨੂੰ ਵੋਟ ਪਾਈ ਸੀ?
ਪਹਿਲਾਂ ਝਾੜੂ ਵਾਲਿਆਂ ਨੂੰ ਪਾਈ ਸੀ, ਉਹ ਜਿਵੇਂ ਹਨੇਰੀ ਉੱਧਰ ਆਈ ਸੀ ਉਵੇਂ ਹੁਣ ਇੱਧਰ ਆ ਗਈ।
ਲੱਗਦਾ ਹਨੇਰੀ ਨੇ ਰੁੱਖ ਬਦਲ ਲਿਆ।
ਪੂਰਾ ਰੁੱਖ ਬਦਲਦਾ, ਦੂਜਿਆਂ ਦੇ ਵੀ ਬਦਲਤੇ। ਹਾਂ,
ਲੱਗਦਾ ਵੀ ਬਜ਼ੁਰਗਾਂ ਦੇ ਮਨ ਦੇ ਵਿੱਚ ਵੀ ਪੂਰਾ ਚਾਅ।
ਅੰਦਰੋਂ ਅੰਦਰ ਹੀ ਸਾਨੂੰ ਕਹਿੰਦੇ ਫੋਨ ਕਰਦੇ ਆ ਦੂਜੀਆਂ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਕਿਸੇ ਦਾ।
ਅੱਛਾ ਅੱਛਾ, ਕੀ ਕਹਿੰਦੇ?
ਉਹ ਕਹਿੰਦੇ ਤੁਹਾਨੂੰ ਵਧਾਈਆਂ
ਅੱਛਾ, ਪਹਿਲਾਂ ਵਧਾਈਆਂ ਮਿਲਣ ਲੱਗ ਗਈਆਂ।
ਵਧਾਈਆਂ ਦੇਣ ਲੱਗ ਗਏ, ਲਾਲ ਅੱਖਰਾਂ 'ਚ ਫੋਨ ਪਾਏ ਹੁੰਦੇ ਆ।
ਅੱਛਾ ਅੱਛਾ, ਪਹਿਲਾਂ ਤਾਂ ਵਧਾਈਆਂ ਮਿਲਣੀਆਂ ਸ਼ੁਰੂ ਹੋ ਗਈਆਂ। ਚਲੋ ਬਾਬਾ ਜੀ ਕਿਰਪਾ ਕਰਨਗੇ। ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਰ ਆਏ ਤੇ ਦਰੁਸਤ ਆਏ, ਗੁਰੂ ਦੀ ਕਿਰਪਾ ਐਸੀ ਹੋਈ, ਦੇਰ ਤਾਂ ਲੱਗ ਗਈ ਕਿ ਦਰੁਸਤ ਬੜਾ ਆਇਆ। ਪਰਜਾ ਦੇ ਵਿੱਚ ਕੋਈ ਕਮੀ ਨਹੀਂ, ਪਰਜਾ ਨੇ ਇਸ ਵਕਤ ਨਾ ਪੂਰੇ ਕਿੱਲੇ ਕੱਢਤੇ, ਕੋਈ ਪਾਰਟੀ ਪੂਲਟੀ ਦਾ ਨਹੀਂ ਰੱਖਿਆ ਮਤਲਬ, ਸਿਰਫ ਕੁਰਬਾਨੀ ਕੁਰਬਾਨੀ ਜਾਗ ਪਈ ਹੈ।
ਸਿੱਖ ਕੌਮ ਫਤਿਹ ਕਰੇਗੀ।
ਫਤਿਹ ਪੂਰੀ ਫਤਿਹ ਕਰਤੀ ਫਤਿਹ। ਆਹ ਇਕੱਠ ਦੱਸੀ ਜਾਂਦਾ, ਮੋਗੇ ਤੋਂ ਲੈ ਕੇ ਕੋਟਕਪੂਰੇ ਦਾ ਸੜਕ ਨੂੰ ਰਾਹ ਨਹੀਂ ਮਿਲ ਰਿਹਾ। ਹਾਂ, ਬਹੁਤ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਕਾਫਲਾ ਤੁਸੀਂ ਦੇਖਿਆ ਕਿ ਕਾਫਲਾ ਬਹੁਤ ਵੱਡਾ ਹੈਗਾ ਭਾਈ ਸਾਹਿਬ ਦਾ। ਸੋ ਜਿਸ ਤਰ੍ਹਾਂ ਬਜ਼ੁਰਗਾਂ ਨੇ ਦੱਸਿਆ ਕਿ ਸਾਨੂੰ ਪਹਿਲਾਂ ਤੋਂ ਵਧਾਈਆਂ ਮਿਲਣੀਆਂ ਸ਼ੁਰੂ ਹੋ ਗਈਆਂ, ਹੁਣ ਤਾਂ ਇਹ ਵੇਖਣਾ ਹੋਵੇਗਾ ਕਿ ਵੋਟ ਕਿੰਨੀ ਵੱਧ ਨਿਕਲਦੀ ਆ। ਸੋ ਅੱਗੇ ਵੀ ਗੱਲਬਾਤ ਕਰਦੇ ਜਾਵਾਂਗੇ ਸੰਗਤ ਦੇ ਨਾਲ। ਲੰਗਰ ਲਾਇਆ ਹੈਗਾ। ਜੈਕਾਰਾ।
ਰਾਜ ਕਰੇਗਾ, ਰਾਜ ਕਰੇਗਾ। ਸ਼ਹੀਦੋ ਤੁਹਾਡੀ ਸੋਚ ਤੇ
ਠੋਕ ਕੇ,
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ,
ਪਹਿਰਾ ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ, ਖਾਲਸਾ
ਰਾਜ ਕਰੇਗਾ, ਰਾਜ ਕਰੇਗਾ।
ਖਾਲਸਾ।
ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਭਾਈ ਸਾਹਿਬ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਇਹ ਚੋਰਾਂ ਨੂੰ ਭਜਾ ਕੇ ਤੇ ਇੱਕ ਚੰਗਾ ਰਾਜ ਲਿਆਂਦਾ ਜਾਵੇ ਤਾਂ ਅਸੀਂ ਤਾਂ ਸੌਖੇ ਵਸਾਂਗੇ, ਤਾਂ ਨਹੀਂ ਸਾਡਾ ਕੋਈ ਹੱਲ ਨਹੀਂ ਇਹਨਾਂ ਤੇ।
ਲੱਗਦਾ ਵੀ ਵੱਧ ਵੱਧ ਤੋਂ ਵੱਧ ਇੱਥੇ ਵੋਟਾਂ,
ਮੈਂ ਇਹਨਾਂ ਦੀ ਵੱਧ ਤੋਂ ਵੱਧ ਕੀ ਅੰਤ ਹੀ ਕੋਈ ਨਹੀਂਗਾ, ਸਾਰੇ ਖਾਲੀ ਜਾਣਗੇ ਇੱਥੋਂ, ਕੱਲਾ ਸਰਬਜੀਤ ਸਭ ਤੋਂ ਲੈ ਕੇ ਜਾਊ ਜਦ।
ਬਲਕਿ ਵੱਡੇ ਕਲਾਕਾਰ ਵੀ ਇੱਥੇ ਹੈਗੇ ਆ।
ਮੈਂ ਨਾ ਕਲਾਕਾਰਾਂ ਨੂੰ ਕੌਣ ਪੁੱਛ ਕਲਾਕਾਰਾਂ ਨੂੰ ਕੌਣ ਪੁੱਛਦਾ ਇੱਥੇ? ਉਹਦਾ ਕਿ ਡੁਗਡੁਗੀ ਵਾਲੇ ਆ। ਇੱਥੇ ਪੁੱਛਿਆ ਜਾਣਾ ਸਾਡੇ ਧਰਮ ਨੂੰ, ਸਾਡੇ ਰਾਜ ਨੂੰ, ਸਾਡੇ ਸਿਰ ਦੇ ਤਾਜ ਨੂੰ, ਜਿਹੜਾ ਬੇਅੰਤ ਸਿੰਘ ਸੀਗਾ ਉਹਦੇ ਲੜਕੇ ਨੂੰ ਪੁੱਛਿਆ ਜਾਣਾ, ਉਹਦੇ ਬੇਟੇ ਨੂੰ ਪੁੱਛਿਆ ਜਾਣਾ।
ਕੌਮ ਮੁੱਲ ਮੋੜੇਗੀ ਸਿੱਧੀ ਦਾ।
ਮੋੜ ਤਾਂ ਮੁੱਲ ਤਾਂ ਮੋੜ ਤਾਂ ਉਹਦਾ ਚੱਕਰ ਸਿਰਫ ਚੱਕਣ ਵਾਲਾ ਹੀ ਰਹਿ ਗਿਆ ਰੌਲਾ।
ਹੁਣ ਤਾਂ ਤਰੀਕ ਦੀ ਇੰਤਜ਼ਾਰ ਕਰਦੇ ਹੋ, ਚਾਰ ਤਰੀਕ ਦਾ।
ਤਰੀਕ ਤੇ ਕਿ ਸਾਡੇ ਵੱਲੋਂ ਤਾਂ ਅੰਦਰੋਂ ਹੋਈ ਵੀ ਹੈ, ਸਾਡੇ ਵੱਲੋਂ ਤਾਂ ਜਿੱਤਿਆ ਹੈ।
ਜਿਸ ਤਰ੍ਹਾਂ ਜਿਸ ਉਤਸ਼ਾਹ ਤੁਸੀਂ ਦੇਖੋ ਸੰਗਤ ਦਾ, ਆਪ ਆਪ ਮੁਹਾਰੇ ਉਤਸ਼ਾਹ ਜਿਹੜਾ ਹੈਗਾ, ਇਹ ਰੋਡਿਆਂ ਦੀ ਧਰਤੀ ਤੇ ਆ, ਸੰਤ ਭਿੰਡਰਾਂ ਵਾਲਿਆਂ ਦੀ ਜਿਹੜੀ ਮਹਾਂਪੁਰਸ਼ਾਂ ਦੀ ਇਹ ਧਰਤੀ ਹੈ। ਸੋ ਸੰਗਤ ਨੇ ਲੰਗਰ ਵੀ ਲਾਇਆ ਹੈਗਾ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿੱਛੇ ਕਾਫਲਾ ਮੈਨੂੰ ਲੱਗਦਾ ਵੀ ਪੰਜ ਛੇ ਕਿਲੋਮੀਟਰ ਬਾਅਦ ਅੱਗੇ ਚਲਾ ਗਿਆ ਤੇ ਪੰਜ ਛੇ ਕਿਲੋਮੀਟਰ ਬਾਅਦ ਹੀ ਪਿੱਛੇ ਜਿਹੜਾ ਕਾਫਲਾ ਜਿਹੜਾ ਹੈਗਾ ਭਾਈ ਸਾਹਿਬ ਜੀ ਦਾ ਹੈਗਾ। ਸੋ ਅੱਗੇ ਚੱਲਦੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਹੋਰ ਵੀ ਸੰਗਤ ਜਿਹੜੀ ਬਹੁਤ ਨਾਲ ਹੈ ਜੀ। ਜੀ ਭਾਈ ਸਾਹਿਬ ਦੀ ਜਿਹੜੀ ਗੱਡੀ ਦੇ ਵਿੱਚ, ਸਕਾਰਪੀਓ ਗੱਡੀ ਦੇ ਵਿੱਚ ਬੈਠੇ ਨੇ, ਕਾਫਲਾ ਜਿਹੜਾ ਬਹੁਤ ਲੰਬਾ ਹੈਗਾ। ਭਾਈ ਸਾਹਿਬ ਜਕਾਰਾ ਛੱਡ ਦਿਓ ਕਿ ਜਿੱਤ ਦਾ ਜੀ, ਜਿੱਤ ਪੱਕੀ ਹੈ ਜੀ ਆਪਣੀ।
ਬੋਲੇ ਸੋ ਨਿਹਾਲ।
ਭਾਈ ਸਾਹਿਬ ਨੇ ਜਕਾਰਾ ਛੱਡਿਆ, ਜਿੱਤ ਪੱਕੀ ਆ। ਸੋ ਬਹੁਤ ਵੱਡੀ ਜਿੱਤ ਆ। ਲੋਕਾਂ ਦਾ ਕਾਫਲਾ ਪਿਆਰ ਬਹੁਤ ਮਿਲ ਰਿਹਾ ਜੀ, ਪਿੱਛੇ ਬਹੁਤ ਲੰਮਾ ਜਾਮ ਆ ਜੀ, ਵੀਹ ਕਿਲੋਮੀਟਰ।
ਬਹੁਤ ਵੀਹ ਕਿਲੋਮੀਟਰ, ਵੀਹ ਕਿਲੋਮੀਟਰ ਬਾਗੇ ਪੁਰਾਣੇ ਹੈ ਹਲੇ, ਕੋਟਕਪੂਰੇ ਤੋਂ ਬਾਗੇ ਪੁਰਾਣੇ ਤੱਕ ਕਾਫਲਾ ਹੈ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਜਿੱਤ ਪੱਕੀ ਆ। ਭਾਈ ਸਾਹਿਬ ਨੇ ਕਿਹਾ ਕਿ ਬਹੁਤ ਵੱਡੀ ਜਿੱਤ ਆ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਸੋ
ਉਹ ਵੀ ਗਰਮੀ ਨਾਲ ਗਲ ਗਏ ਆੜੂ ਤੇ ਖਿਲਰ ਗਿਆ ਝਾੜੂ।
ਜਿੱਤ ਕੇ ਜਿੱਤ ਕੇ ਮਹਾਰਾਜ ਦੀ ਕਿਰਪਾ ਕਲਾ ਵਰਤਦੀ ਆ।
ਖਾਲਸੇ ਦਾ ਰਾਜ, ਖਾਲਸੇ ਦਾ ਜਿੱਤ, ਖਾਲਸੇ ਦੀ।
ਗੁਰੂ ਗੋਬਿੰਦ ਸਿੰਘ ਨੇ ਕਿਹਾ ਸਵਾ ਲੱਖ ਇੱਕ ਸਿੰਘ ਸਵਾ ਲੱਖ ਨਾਲ ਲੜੂ, ਇਹ ਸਵਾ ਲੱਖ ਆ ਗਿਆ ਹੁਣ।
ਹਿੰਦੂ ਮੁਸਲਮਾਨ ਪੰਜਾਬ ਦੇ ਏਕੇ ਦੀ ਜਿੱਤ, ਬਾਣੀਆਂ ਦੀ ਜਿੱਤ ਆਏ, ਬੜੀ ਵੱਡੀ ਗੱਲ ਆ। ਮੀਡੀਆ ਵਾਲਾ ਜਿਹੜਾ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਰਹੇ, ਧੰਨਵਾਦ ਉਹਨਾਂ ਦਾ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਦੱਸਿਆ ਕਿ ਜਿਹੜਾ ਹੈਗਾ ਸੱਚ ਦੀ ਜਿੱਤ ਹੋਣੀ ਹੈਗੀ ਆ। ਭਾਈ ਸਿੰਘ ਦਾ ਕਾਫਲਾ ਵੀਹ ਕਿਲੋਮੀਟਰ ਬਾਰ ਦੀ ਦੂਰੀ ਤੇ ਪਿੱਛੋਂ ਚੱਲ ਰਿਹਾ ਹੈਗਾ। ਬਹੁਤ ਲੋਕਾਂ ਦਾ ਜਿਹੜਾ ਉਤਸ਼ਾਹ ਦੇਖਿਆ ਜਾ ਰਿਹਾ ਹੈਗਾ, ਸੰਗਤ ਦਾ ਬਹੁਤ ਵੱਡਾ ਇਕੱਠ ਹੈਗਾ। ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਵੱਖ-ਵੱਖ ਜਿਹੜਾ ਹੈਗਾ ਪਿੰਡਾਂ ਤੋਂ, ਵੱਖ-ਵੱਖ ਜਿਹੜਾ ਸ਼ਹਿਰਾਂ ਤੋਂ ਜਿਹੜੇ ਨੌਜਵਾਨ ਜੁੜੇ ਹੋਏ ਆ, ਕਾਫਲਾ ਨੌਜਵਾਨਾਂ ਦਾ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਬਾਈ ਜੀ? ਸਤਿ ਸ਼੍ਰੀ ਅਕਾਲ, ਕੀ ਨਾਮ ਵੀਰੇ?
ਆਵੇ।
ਅਕਸ਼ਦੀਪ ਸਿੰਘ ਬਰਾੜ ਜੀ।
ਕੀ ਕਹਿਣਾ ਚਾਹੋਗੇ? ਕਾਫਲਾ ਬਾਈ ਜੀ ਦਾ ਬਹੁਤ ਵੱਡਾ ਹੋ ਗਿਆ।
ਕਾਫਲਾ ਹੀ ਕਹਿਣਾ ਚਾਹਾਂਗੇ ਜੀ, ਸਾਰਿਆਂ ਦੇ ਜਨੂਨ ਜਾਗ ਰਹੇ ਨੇ ਜੀ, ਬਾਕੀ ਪਾਰਟੀਆਂ ਛੱਡ ਕੇ ਸਾਰੇ ਸਿੱਖ ਕੌਮ ਨਾਲ ਰਲ ਰਹੇ ਨੇ।
ਲੱਗਦਾ ਭਾਈ ਸਾਹਿਬ ਫਤਿਹ ਕਰਨਗੇ?
ਹਾਂਜੀ, ਬਹੁਤ ਕਰਨਗੇ।
ਫਤਿਹ ਜੀ, ਫਤਿਹ। ਜਿੱਧਰ ਕੌਮ ਤੁਰ ਪਏ ਫਤਿਹ ਹੁੰਦੀ ਆ, ਕਿਉਂਕਿ
ਜੀ। ਇਹ ਜਿੱਤ ਦੀਆਂ ਖੁਸ਼ੀਆਂ ਮਨਾ ਰਹੇ ਸਾਰੇ ਜੀ।
ਅਕਾਲ ਤਖਤ ਸਾਹਿਬ ਦਾ ਮਾਮਲਾ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ ਸੀ। ਸਾਡੇ ਜਜ਼ਬਾਤ ਉਦੋਂ ਦੇ ਬੱਝੇ ਬੁੱਝੇ ਹੋਏ ਸਨ। ਚਾਲੀ ਸਾਲ ਬਾਅਦ ਕੁਰਬਾਨੀ ਕਰਨ ਵਾਲੇ ਪਰਿਵਾਰ ਦਾ ਮੈਂਬਰ ਸਾਡੇ ਵਿੱਚ ਇਲੈਕਸ਼ਨ ਲੜਨ ਆਇਆ ਤੇ ਸਾਡੀ ਕੌਮ ਵੋਟ ਨਾ ਪਾਵੇ ਤੇ ਇਹ ਕਿਵੇਂ ਹੋ ਸਕਦਾ? ਸਾਡੀ ਜਿੱਤ ਪੱਕੀ ਹੈ, ਸੈਂਟ ਪਰਸੈਂਟ ਵੋਟ ਪੈਣ ਨੂੰ ਤਿਆਰ ਹੈ ਤੇ ਕੌਮ ਨੂੰ ਸਾਨੂੰ ਕੋਈ ਵੋਟ ਮੰਗਣ ਦੀ ਲੋੜ ਨਹੀਂ ਪੈਂਦੀ। ਅਸੀਂ ਤਾਂ ਸਿਰਫ ਚੋਣ ਨਿਸ਼ਾਨ ਦੱਸਣ ਵਾਸਤੇ ਪਹੁੰਚਦੇ ਹਾਂ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਜਿਸ ਤਰ੍ਹਾਂ ਕਿਹਾ ਕਿ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ, ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਦੇਖਿਆ ਜਾ ਰਿਹਾ ਹੈਗਾ। ਵੱਡਾ ਜਿਹੜਾ ਇਕੱਠ ਕੋਟਕਪੂਰੇ ਦੇ ਵਿੱਚ ਦੀ ਹੁੰਦਾ ਹੋਇਆ ਜਿਹੜਾ ਕਾਫਲਾ ਅੱਗੇ ਵੱਲ ਨੂੰ ਵਧ ਰਿਹਾ ਹੈਗਾ। ਭਾਈ ਸਾਹਿਬ ਦਾ ਕਾਫਲਾ ਪਿੱਛੋਂ ਤੁਹਾਨੂੰ ਦੱਸ ਦਈਏ ਕਿ ਵੀਹ ਕਿਲੋਮੀਟਰ ਵਾਰ ਦੀ ਦੂਰੀ ਤੋਂ ਜਿਹੜਾ ਹੈਗਾ ਕਾਫਲਾ ਪਿੱਛੇ ਚੱਲ ਰਿਹਾ ਹੈਗਾ। ਸੋ ਭਾਈ ਸਾਹਿਬ ਦੀ ਗੱਡੀ ਇੱਕ ਵਾਰ ਫਿਰ ਤੁਹਾਨੂੰ ਦਿਖਾ ਦੇਣੇ ਚਾਹੁੰਦੇ ਹਾਂ। ਸੋ ਜਿਹੜਾ ਟੈਂਪਰੇਚਰ ਮੈਨੂੰ ਲੱਗਦਾ ਤਰਤਾਲੀ ਤੋਂ ਪਲੱਸ ਜਿਹੜਾ ਟੈਂਪਰੇਚਰ ਹੋ ਗਿਆ ਹੈਗਾ। ਵੱਡਾ ਕਾਫਲਾ ਹੈਗਾ, ਵੱਡੇ ਕਾਫਲੇ ਦੇ ਨਾਲ ਭਾਈ ਸਾਹਿਬ ਜਿਹੜੇ ਹੈਗੇ ਆ ਚੱਲ ਰਹੇ ਨੇ। ਬਿਲਕੁਲ ਬਿਲਕੁਲ। ਹਾਂਜੀ ਬਾਈ ਜੀ, ਕਿਵੇਂ ਲੱਗਦਾ ਮਾਹੌਲ?
ਮਾਹੌਲ ਜੀ ਤੁਹਾਡੇ ਸਾਹਮਣੇ ਆ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ ਜੀ, ਭਾਣਾ ਵਰਤ ਰਿਹਾ ਜੀ, ਬਾਈ ਦੀਪ ਸਿੱਧੂ ਦੇ ਕਹਿਣ ਵਾਂਗੂ ਕਲਾ ਵਰਤ ਰਹੀ ਹੈ ਜੀ।
ਕਿਵੇਂ ਬਾਈ?
ਬਾਈ ਮਾਹੌਲ ਤੁਹਾਡੇ ਸਾਹਮਣੇ ਵੇਖ ਲਓ ਵੀ ਕਾਫਲਾ ਦਸ ਕਿਲੋਮੀਟਰ ਵਾਟ ਦੀ ਵਾਟ ਦਾ ਹੋਊਗਾ। ਬਾਕੀ
ਕਾਫਲਾ ਜਿਹੜਾ ਹੈਗਾ ਬਹੁਤ ਵੱਡਾ ਚੱਲ ਰਿਹਾ ਹੈਗਾ। ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ ਕਿ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਆ, ਇਹ ਵੇਖਣਾ ਕਿ ਹੁਣ ਲੀਡ ਕਿੰਨੀ ਹੋਵੇਗੀ। ਤੁਸੀਂ ਪਿੱਛੇ ਦੇਖੋ, ਕਾਫਲਾ ਦੇਖੋ ਕਿੱਡਾ ਵੱਡਾ ਹੈਗਾ, ਬਹੁਤ ਵੱਡਾ ਕਾਫਲਾ ਚੱਲ ਰਿਹਾ ਹੈਗਾ ਭਾਈ ਸਾਹਿਬ ਦਾ। ਸੋ ਜੈਕਾਰੇ ਲੱਗ ਰਹੇ ਨੇ, ਵੱਡੇ ਕਾਫਲੇ ਦੇ ਨਾਲ ਜਿਹੜੀ ਸੰਗਤ ਪਹੁੰਚ ਰਹੀ ਆ। ਕਾਫਲਾ ਬਹੁਤ ਵੱਡਾ ਚੱਲ ਰਿਹਾ ਹੈਗਾ। ਕਾਫਲੇ ਨਾਲ ਜਿਸ ਤਰ੍ਹਾਂ ਗੱਲਬਾਤ ਕਰਦੇ ਆ ਨਾਲ ਨਾਲ
ਉਧਰ ਦੀ ਆਓ।
ਕੀ ਹਾਲ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਦੇ ਹੱਕ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਈ ਸਾਹਿਬ ਪੰਜਾਬ ਦੇ ਵਿੱਚੋਂ ਰਿਕਾਰਡ ਤੋੜ ਵੋਟ ਤੇ ਜਿੱਤ ਪ੍ਰਾਪਤ ਕਰੇਗੀ ਇਹ ਭਾਰਤੀ ਹੁਕਮਰਾਨਾਂ ਰਾਹੀਂ ਭਾਰਤੀ ਹੁਕਮਰਾਨਾਂ ਨੂੰ ਤੇ ਭਾਰਤ ਦੀਆਂ ਸਮੁੱਚੀਆਂ ਏਜੰਸੀਆਂ ਨੂੰ ਜਿਹੜੇ ਸਿੱਖਾਂ ਨੂੰ ਕਤਲੇਆਮ ਕਰਨਾ ਚਾਹੁੰਦੇ ਆ ਜਾਂ ਕਰ ਰਹੇ ਆ, ਉਹਨਾਂ ਲਈ ਚੇਤਾਵਨੀ ਆ।
ਜੀ। ਬਿਲਕੁਲ ਬਿਲਕੁਲ।
ਹਾਂ, ਉਹਨਾਂ ਠੀਕ, ਧੰਨਵਾਦ ਜੀ।
Thank you, thank you. ਜਿਸ ਤਰ੍ਹਾਂ ਕਿਹਾ ਕਿ ਭਾਈ ਸਾਹਿਬ ਜਿਹੜਾ ਕਾਫਲੇ ਨੂੰ ਜਿਹੜਾ ਹੈਗਾ ਬਹੁਤ ਵੱਡਾ ਹੈਗਾ, ਜਿੱਤ ਪੱਕੀ ਆ। ਜਿਸ ਨੂੰ ਵੀ ਗੱਲ ਕਰੀਦੀ ਆ, ਪਿੱਛੇ ਤੁਸੀਂ ਕਾਫਲਾ ਹੁਣ ਦੇਖਿਆ ਜੋ ਕਿੱਥੋਂ ਤੱਕ ਗੱਡੀਆਂ ਜਿਹੜੀਆਂ ਚੱਲਦੀਆਂ ਪਈਆਂ ਨੇ, ਆਪਣੇ ਨਿੱਜੀ ਵਾਹਨ ਲੈ ਕੇ ਆ ਰਹੇ ਨੇ ਲੋਕ, ਆਪ ਮੁਹਾਰੇ ਜਿਹੜੇ ਸੰਗਤ ਦੇ ਨਾਲ ਜੁੜੇ ਆ। ਬਿਲਕੁਲ ਬਿਲਕੁਲ।
ਦੋ ਲੱਖ ਤੇ ਜਿੱਤਣਾ ਬਾਈ ਸਰਬਜੀਤ ਸਿੰਘ ਨੇ, ਦੋ ਲੱਖ ਵੋਟ ਤੇ ਜੀ। ਹਾਂਜੀ,
ਤੇ ਬਈ ਦੋ ਲੱਖ ਤੇ।
ਬਿਲਕੁਲ ਦੋ ਲੱਖ ਵੋਟ ਤੇ ਜਿਹੜਾ ਬਾਈ ਨੇ ਕਿਹਾ ਜਿੱਤਣਾ ਹੈਗਾ। ਵੱਡਾ ਕਾਫਲਾ ਜਿਹੜਾ ਸਰਬਜੀਤ ਸਿੰਘ ਬਾਈ ਦਾ ਚੱਲ ਰਿਹਾ ਹੈਗਾ। ਸੋ ਬਹੁਤ ਵੱਡੀ ਜਿਹੜਾ ਲੀਡ ਦੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਇੱਥੋਂ ਫਤਿਹ ਕਰਾਂਗੇ। ਸੋ ਕਾਫਲਾ ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਬਹੁਤ ਵੱਡਾ ਹੈਗਾ, ਚੱਲ ਰਿਹਾ ਹੈਗਾ।
ਫਤਿਹ ਬੋਲੇ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਿਲਕੁਲ ਬਿਲਕੁਲ, ਬਜ਼ੁਰਗ ਬੱਚੇ ਜਿਹੜੇ ਤੁਸੀਂ ਦੇਖ ਸਕਦੇ ਹੋ ਆਪਣੀਆਂ ਆਪਣੀਆਂ ਵਹੀਕਲਾਂ ਦੇ ਉੱਤੇ ਜਿਹੜੇ ਜਾ ਰਹੇ ਨੇ। ਵੱਡਾ ਕਾਫਲਾ, ਜੈਕਾਰਾ ਹੋ ਜਾਵੇ।
ਖਾਲਸੇ ਦੀ ਜਿੱਤ ਪੱਕੀ ਆ ਬਈ। ਹਾਂ, ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ।
ਜਿੰਦਾਬਾਦ। ਜਿਸ ਤਰ੍ਹਾਂ ਕਿ ਨੌਜਵਾਨਾਂ ਦੇ ਵਿੱਚ ਉਤਸ਼ਾਹ ਜਿਹੜਾ ਵੇਖਣ ਯੋਗ ਆ। ਮੈਨੂੰ ਲੱਗਦਾ ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਹੈਗਾ, ਪਰ ਫਿਰ ਵੀ ਅੱਤ ਦੀ ਗਰਮੀ ਦੇ ਵਿੱਚ ਜਿਹੜਾ ਹੌਸਲਾ ਬੁਲੰਦ ਆ ਨੌਜਵਾਨਾਂ ਦਾ, ਸਿੱਖ ਕੌਮ ਦੀ ਚੜ੍ਹਦੀ ਕਲਾ ਚੜ੍ਹ ਚੜ੍ਹਦੀ ਕਲਾ ਹੈ ਤੇ ਚੜ੍ਹਦੀ ਕਲਾ ਹੀ ਰਹਿਣੀ ਹੈ। ਸੋ ਸਾਡੇ ਗੁਰੂਆਂ ਨੇ ਵੀ ਇਹ ਗੱਲ ਕਹਿਤੀ ਸੀ ਕਿ ਰਾਜ ਕਰੇਗਾ ਖਾਲਸਾ। ਬਿਲਕੁਲ ਖਾਲਸੇ ਦਾ ਰਾਜ ਆਵੇਗਾ, ਖਾਲਸੇ ਦਾ ਰਾਜ ਆਵੇਗਾ। ਸਤਿ ਸ੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹੈਗਾ ਪਿੱਛੇ ਕਾਫਲਾ ਜਿਹੜਾ ਬਹੁਤ ਵੱਡਾ ਪਿੱਛੋਂ ਚੱਲ ਰਿਹਾ ਹੈਗਾ। ਮੈਨੂੰ ਲੱਗਦਾ ਵੀ ਹਜੇ ਪੰਜ ਛੇ ਕਿਲੋਮੀਟਰ ਦਾ ਦੂਰੀ ਤੇ ਪਿੱਛੇ ਫਿਰ ਰਹਿ ਗਿਆ ਹੈਗਾ ਕਾਫਲਾ। ਸੋ ਬਿਲਕੁਲ ਬਾਈ ਜੀ,
ਜਮਾ ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ, ਪ੍ਰਮਾਤਮਾ ਦੀ ਪ੍ਰਮਾਤਮਾ ਦੀ ਮਿਹਰ ਆ, ਚੜ੍ਹਦੀ ਕਲਾ ਜਮਾ। ਹਾਂ, ਖਾਲਸਾ ਜੀ ਪੰਜ ਲੱਖ ਦੀ ਵੋਟ ਦੀ ਲੀਡ ਦੇ ਨਾਲ ਜਿੱਤਣੇ, ਕਲੀਅਰ ਹੈ, ਬਿਲਕੁਲ ਕਲੀਅਰ, ਪੰਜ ਲੱਖ ਦੀ ਲੀਡ।
ਖਾਲਸਾ ਦੱਸਦੇ ਕਿ ਕੋਈ ਪੰਜ ਲੱਖ ਕੋਈ ਦੋ ਲੱਖ ਦੀ ਰੀੜ ਤੇ ਜਿਹੜਾ ਜਿੱਤੇਗਾ। ਸੋ ਵੱਡਾ ਕਾਫਲਾ ਤੁਸੀਂ ਦੇਖ ਸਕਦੇ ਹੋ, ਚੋਣ ਨਿਸ਼ਾਨ ਗੰਨਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਾਫਲਾ ਵੱਡਾ ਹੈਗਾ ਜਾ ਰਿਹਾ ਹੈਗਾ, ਪਿੱਛੇ ਜਾਮ ਲੱਗ ਰਿਹਾ। ਜੇਕਰ ਅਸੀਂ ਰੋਕ ਕੇ ਗੱਲ ਕਰਦੇ ਹਾਂ ਤਾਂ ਪਿੱਛੇ ਗੱਡੀਆਂ ਦਾ ਜਿਹੜਾ ਕਾਫਲਾ ਬਹੁਤ ਵੱਡਾ ਹੈਗਾ, ਜਾਮ ਲੱਗ ਜਾਂਦਾ ਹੈਗਾ। ਬਿਲਕੁਲ ਖਿੱਚ ਦਿਓ, ਖਿੱਚ ਦਿਓ, ਖਿੱਚ ਦਿਓ ਜੀ।
ਰਾਜ ਕਰੇਗਾ ਖਾਲਸਾ।
ਹਾਂਜੀ ਹਾਂਜੀ, ਸੌ ਪਰਸੈਂਟ ਖਾਲਸਾ ਜਿੱਤੂਗਾ ਜੀ, ਜਿੱਤੂਗਾ ਕਿਵੇਂ ਲੱਗਦਾ ਜੀ?
ਪੱਕਾ ਜੀ, ਪੱਕਾ ਜਿੱਤ ਸਾਡੀ।
ਪਾਇਓ ਸਿੰਘਾਂ ਨੂੰ ਵੋਟ ਪਾਇਓ ਜਿਨ੍ਹਾਂ ਨੇ ਕੁਰਬਾਨੀ ਕੀਤੀ।
ਉਹ ਬਹੁਤ ਵੱਡਾ ਜਿਹੜਾ ਕਾਫਲਾ ਹੈਗਾ ਸਿੰਘਾਂ ਦਾ, ਜੋਸ਼ ਵੀ ਆ ਬਹੁਤ ਵੱਡਾ। ਜੋਸ਼ ਦੇ ਨਾਲ ਗੱਲਬਾਤ ਕਰਦੇ ਪਏ ਨੇ ਕਿ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਸੋ ਉਡੀਕ ਹੈ ਚਾਰ ਤਰੀਕ ਦੀ, ਸੋ ਕਿੰਨੀ ਲੀਡ ਦੇ ਨਾਲ ਜਿੱਤਦੇ ਨੇ। ਭਾਈ ਸਾਹਿਬ ਦਾ ਕਾਫਲਾ ਬਹੁਤ ਵੱਡਾ ਕਾਫਲਾ ਹੈਗਾ, ਜਾ ਰਿਹਾ ਹੈਗਾ। ਸੋ ਸੰਗਤ ਦੇ ਨਾਲ ਨਾਲ ਬਹੁਤ ਵੱਡਾ ਕਾਫਲਾ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਦੇ ਵਿੱਚ। ਇਹ ਕੋਟਕਪੂਰਾ ਤੋਂ ਜਿਹੜਾ ਹੈਗਾ ਕਾਫਲਾ ਜਿਹੜਾ ਹੈਗਾ ਲੰਘ ਰਿਹਾ ਹੈਗਾ। ਬਹੁਤ ਵੱਡੀ ਤਾਦਾਦ ਪਿੱਛੇ ਗੱਡੀਆਂ ਦੀ ਹੈਗੀ ਆ। ਤਕਰੀਬਨ ਕਿੰਨਾ ਲੰਮਾ ਜਿਹੜਾ ਹੈਗਾ ਕਾਫਲਾ ਹੈਗਾ ਦਿਖਾ ਰਹੇ ਹਾਂ ਕਿ ਨੌਜਵਾਨ ਕਿੰਨਾ ਉਤਸ਼ਾਹ, ਕਿੰਨੀ ਗਰਮੀ ਹੈ, ਗਰਮੀ ਦੇ ਵਿੱਚ ਵੀ ਜਿਹੜੇ ਹੌਸਲੇ ਬੁਲੰਦ ਆ, ਗੱਡੀਆਂ ਦੀਆਂ ਛੱਤਾਂ ਤੇ ਬੈਠੇ ਨੇ ਨੌਜਵਾਨ ਜਿਹੜੇ। ਸੋ ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ, ਸ਼ਹਿਰਾਂ ਤੋਂ ਆਏ ਹੋਏ, ਵੱਖ-ਵੱਖ ਦੂਰੋਂ ਦੂਰੋਂ ਵੀ ਜਿਹੜੇ ਨੌਜਵਾਨ, ਜਿਹੜੇ ਬਜ਼ੁਰਗ ਬੁੱਢੇ ਸਾਰੇ ਇਸ ਜਿਹੜਾ ਸੰਘਰਸ਼ ਦੇ ਵਿੱਚ ਸ਼ਾਮਲ ਨੇ। ਉਹਨਾਂ ਨੇ ਕਿਹਾ ਕਿ ਸਾਡੀ ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਸੋ ਬਜ਼ੁਰਗ ਔਰਤਾਂ, ਸਾਡੀਆਂ ਬੱਚੀਆਂ, ਧੀਆਂ ਭੈਣਾਂ ਵੀ ਜਿਹੜੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਸਾਰਿਆਂ ਦੇ ਹੀ ਧੰਨਵਾਦ ਆ। ਸੋ ਚੱਲ ਰਹੇ ਆ, ਬਿਲਕੁਲ ਧੰਨਵਾਦ।
ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਸ ਤਰ੍ਹਾਂ ਭਾਈ ਖਾਲਸਾ ਜੀ ਦੀ ਆਉਣ ਵਿੱਚ ਤੁਸੀਂ ਕੱਢ ਦਿਓ। ਹਾਂਜੀ, ਬਸ ਥੋੜ੍ਹੇ ਰਹਿ ਗਿਆ।
ਖਾਲਸਾ ਵਾਹਿਗੁਰੂ ਜੀ ਫਤਿਹ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ ਦੇ ਕਾਫਲੇ ਬਾਰੇ?
ਭਾਈ ਫਤਿਹ ਆ ਜੀ, ਭਾਈ ਰੂਪੀ ਜਮਾ ਫਤਿਹ ਜੀ।
ਫਤਿਹ ਹੈ ਜੀ। ਹਾਂਜੀ ਬਜ਼ੁਰਗੋ, ਫਤਿਹ ਹੈ। ਸੋ ਫਤਿਹ ਆ ਕਾਫਲਾ ਜਿਹੜਾ
ਸਤਿ ਸ੍ਰੀ ਅਕਾਲ।
ਤੁਸੀਂ ਦੇਖ ਸਕਦੇ ਹੋ ਉਤਸ਼ਾਹ ਜਿਹੜਾ ਹੈਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਸ ਤਰ੍ਹਾਂ ਕਾਫਲਾ ਦੇਖ ਸਕਦੇ ਹੋ ਤੁਸੀਂ, ਵੱਡਾ ਇਕੱਠ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ?
ਸਤਿ ਸ੍ਰੀ ਅਕਾਲ ਜਸਵੰਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ ਦੇ ਹੱਕ 'ਚ?
ਭਾਈ ਸਾਹਿਬ ਦੀ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ ਬਸ।
ਆਪਣਾ ਕਿਹੜਾ ਏਰੀਆ?
ਅਖਾਈ ਪਿੰਡ ਨਿਹਾਲ ਸਿੰਘ ਵਾਲਾ ਏਰੀਆ ਜੀ। ਹਾਂ,
ਉੱਥੋਂ ਕਾਫਲਾ ਚੱਲਿਆ ਸੀ, ਹੁਣ ਕਾਫਲਾ ਵੀਹ ਕਿਲੋਮੀਟਰ ਬਾਹਰ ਦਾ ਜਿਹੜਾ।
ਦੀਨਾ ਸਾਹਿਬ ਤੋਂ ਕਾਫਲਾ ਚੱਲਿਆ ਜੀ, ਫਰੀਦਕੋਟ ਤੱਕ ਆਈ, ਫੁੱਲ ਆਈ
ਹਾਂਜੀ, ਜਾਮ ਜਿਹੜਾ ਵੀਹ ਕਿਲੋਮੀਟਰ ਵੜਦਾ ਹੈਗਾ।
ਵੀਹ ਪੱਚੀ।
ਹਾਂਜੀ ਹਾਂਜੀ ਹੈਗਾ ਜੀ ਇਕੱਠ ਆ ਜੀ ਬਹੁਤ ਵੱਡਾ।
ਕੋਲ ਜਿਹੜਾ ਹੈਗਾ ਜਾਮ ਕਾਫੀ ਵੱਡਾ ਹੈਗਾ, ਵੀਹ ਕਿਲੋਮੀਟਰ ਵੜਦਾ ਕਾਫਲਾ ਜਿਹੜਾ ਹੈਗਾ, ਜਾਮ ਬਹੁਤ ਵੱਡਾ। ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਵੱਡਾ ਇਕੱਠ, ਉਤਸ਼ਾਹ ਜਿਹੜਾ ਨੌਜਵਾਨਾਂ, ਬਜ਼ੁਰਗ ਦੇ ਵਿੱਚ, ਸਭ ਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਵਾਰ ਤਾਂ ਜਿਹੜਾ ਫਰੀਦਕੋਟ ਦੀ ਜਿਹੜੀ ਸੀਟ ਦੇ ਆ ਸਮੀਕਰਨ ਅਖੀਰਲੇ ਦਿਨਾਂ ਦੇ ਵਿੱਚ ਅੱਜ ਲਾਸਟ ਪੜਾਅ, ਲਾਸਟ ਦਿਨ। ਹਾਂਜੀ ਬਾਈ ਜੀ,
ਹਾਂ, ਬਹੁਤ ਵਧੀਆ ਜੀ। ਬਹੁਤ।
ਸੋ ਜਿਸ ਤਰ੍ਹਾਂ ਕਾਫਲਾ ਚੱਲ ਰਿਹਾ ਹੈਗਾ, ਵੱਡਾ ਕਾਫਲਾ ਹੈਗਾ। ਸੋ ਪੰਦਰਾਂ ਵੀਹ ਕਿਲੋਮੀਟਰ ਵਾਟ ਦਾ ਜਿਹੜਾ ਹੈਗਾ ਇਹ ਜਾਮ ਲੱਗਾ ਹੋਇਆ। ਬੋਲਣਾ
ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਉਣਾ, ਧਰਮ ਲਈ ਮਰਨਾ, ਚਾ ਪ੍ਰੇਮ ਦਾ ਜਿਨ੍ਹਾਂ ਨੂੰ ਉਹਨਾਂ ਨੇ ਮੌਤ ਲੜੀ ਨੂੰ ਵਰਨਾ। ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਉਣਾ, ਧਰਮ ਲਈ। ਬੋਲੇ ਸੋ ਨਿਹਾਲ।
ਵੱਡਾ ਉਤਸ਼ਾਹ ਜਿਹੜਾ ਹੈਗਾ, ਟੈਂਪਰੇਚਰ ਬਹੁਤ ਜ਼ਿਆਦਾ ਹੈਗਾ, ਛੱਤਾਂ ਤੇ ਬੈਠੇ ਨੇ ਗੱਡੀਆਂ ਦੇ। ਚੜ੍ਹਦੀ ਕਲਾ ਖਾਲਸੇ ਦੀ। ਸੋ ਖਾਲਸੇ ਦੀ ਚੜ੍ਹਦੀ ਕਲਾ ਹੀ ਰਹਿਣੀ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹੋ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਖਾਲਸਾ ਜੀ ਦੇ ਹੱਕ 'ਚ?
ਖਾਲਸਾ ਦੀ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਪੂਰੀ।
ਚੜ੍ਹਦੀ ਕਲਾ ਰਹੂਗੀ।
ਹਾਂ ਜੀ, ਚੜ੍ਹਦੀ ਕਲਾ।
ਹਾਂਜੀ ਬਾਈ ਜੀ।
ਜਿਹੜੇ ਹਿਸਾਬ ਨਾਲ ਅੱਜ ਚੜ੍ਹਦੀ ਕਲਾ ਹੋਈ ਹੈ ਜੀ, ਬਸ ਆ ਚੜ੍ਹਦੀ ਕਲਾ ਹੀ ਹੋ ਜੂ ਬਸ।
ਸਾਰੇ ਸ਼ਹਿਰ ਹਿੱਲ ਗਏ।
ਬਿਲਕੁਲ ਬਿਲਕੁਲ, ਜਿਹੜਾ ਵੀ ਮਿਲਦਾ ਉਹ ਚੜ੍ਹਦੀ ਕਲਾ ਦੀ ਗੱਲ ਕਰਦਾ। ਵੈਸੇ ਵੀ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ ਹੈਗਾ, ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ। ਸੋ ਕਾਫਲਾ ਤੁਸੀਂ ਦੇਖ ਸਕਦੇ ਹੋ ਪਿੱਛੇ, ਮੈਨੂੰ ਲੱਗਦਾ ਵੀ ਪੰਦਰਾਂ ਮਿੰਟ ਹੋ ਗਏ ਨੇ ਸਾਨੂੰ, ਵੀਹ ਮਿੰਟ, ਤੇ ਫਿਲਹਾਲ ਜਿਹੜਾ ਹੈਗਾ ਹਜੇ ਵੀ ਪਿੱਛੇ ਹੀ ਚੱਲ ਰਿਹਾ ਹੈਗਾ ਕਾਫਲਾ ਬਹੁਤ ਵੱਡਾ। ਸੋ ਨੌਜਵਾਨ ਜਿਹੜੇ ਜਾ ਰਹੇ ਨੇ।
ਬਿਲਕੁਲ ਬਿਲਕੁਲ। ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਚੋਣ ਨਿਸ਼ਾਨ ਗੰਨਾ, ਸੋ ਗੰਨੇ ਦੇ ਜਿਹੜਾ ਚੋਣ ਨਿਸ਼ਾਨ ਦੇ ਲਈ ਜਿਹੜਾ ਹੈਗਾ ਇਹ ਰੋਡ ਸ਼ੋਅ ਕੀਤਾ ਜਾ ਰਿਹਾ ਹੈਗਾ। ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਇਹ ਰੋਡ ਸ਼ੋਅ ਚੱਲ ਰਿਹਾ ਹੈਗਾ। ਨਿਹਾਲ ਸਿੰਘ ਵਾਲਾ ਦੇ ਇਤਿਹਾਸਿਕ ਧਰਤੀ ਦੀਨਾ ਸਾਹਿਬ ਤੋਂ ਚੱਲਿਆ ਇਹ ਕਾਫਲਾ ਇਸ ਟਾਈਮ ਜਿਹੜਾ ਹੈਗਾ ਤਕਰੀਬਨ ਪੌਣੇ ਚਾਰ ਦਾ ਟਾਈਮ ਹੋ ਗਿਆ। ਹੁਣ ਇਹ ਕਾਫਲਾ ਕੋਟਕਪੂਰਾ ਦੇ ਵਿੱਚ ਪਹੁੰਚਿਆ, ਜਿੱਥੋਂ ਅੱਗੇ ਨੂੰ ਵੱਧਦਾ ਹੋਇਆ ਫਰੀਦਕੋਟ ਵਿਖੇ ਸਮਾਪਤੀ ਹੋਵੇਗੀ ਇਸ ਕਾਫਲੇ ਦੀ। ਵੱਡਾ ਕਾਫਲਾ ਜਿਹੜਾ ਚੱਲ ਰਿਹਾ ਹੈਗਾ। ਸੋ।